ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸੈਫਾਬਾਦ ਰਹਿੰਦੇ ਆ ਪਵਨ ਕੁਮਾਰ, ਉਹਦੇ ਮਾਂ ਪਿਓ। ਇਹਨਾਂ ਦੀ ਕੁੜੀ ਮੇਰੇ ਕੋਲ ਕੰਮ ਕਰਦੀ ਸੀ ਸੱਤ ਅੱਠ ਸਾਲ ਪਹਿਲਾਂ। ਇਹ ਰਹਿੰਦੇ ਸੀ ਇਕਬਾਲ ਕਲੋਨੀ 'ਚ। ਤੇ ਮੈਂ ਕਿਹਾ ਇਹਨਾਂ ਨੇ ਨਾ ਕੁੜੀ ਨੂੰ ਵਿਆਹ ਕਰਤਾ, ਮੁੜ ਕੇ ਮੈਨੇ ਕੰਮ ਤੋਂ ਹਟ ਗਿਆ ਜਿੱਦਾਂ, ਅਤੇ ਮੁੜ ਕੇ ਇਹਨਾਂ ਨੇ ਆਪਣੀ ਉਹ ਕੋ ਥੈਂ ਵੇਚਿਆ। ਵੇਚ ਕੇ ਤਾਂ ਇਹਨਾਂ ਨੇ ਫੈਨਸ ਖੋਲ੍ਹ ਲਈ ਕਿਸੇ ਦੇ ਘਰ, ਪਤਾ ਨਹੀਂ ਕਿਰਾਏ 'ਤੇ ਰਹਿੰਦੇ ਸੀ ਉੱਥੇ ਇਕਬਾਲ ਕਲੋਨੀ 'ਚ। ਫੈਨਸ ਖੋਲ੍ਹ ਲਈ ਉੱਥੇ ਚੰਗਾ, ਜਾਣੀ ਇਹਨਾਂ ਨੇ ਲੋਕਾਂ ਨੂੰ ਠੱਗਿਆ ਠੁਗਿਆ। ਜਿੱਦਾਂ ਮੈਨੂੰ ਅੱਜ ਇਹਨਾਂ ਨੇ ਕਰ ਦਿੱਤਾ ਕੰਮ ਮੇਰਾ ਵੀ, ਠੱਗੀ ਮਾਰ ਲਈ ਮੇਰੇ ਨਾਲ ਬਹੁਤ ਤਕੜੀ। ਅਤੇ ਮੈਨੂੰ ਕਹਿੰਦੇ, ਮੈਂ ਮੈਨੂੰ ਇੱਦਾਂ ਸੈਫਾਬਾਦ ਟੱਕਰ ਗਿਆ ਇੱਕ ਦਿਨ, ਮੈਨੂੰ ਕਹਿੰਦਾ ਵੀ ਇੱਥੇ ਅਸੀਂ ਕੋਠੀ ਬਣਾਈ ਆ ਬਹੁਤ ਵਧੀਆ, ਤਿੰਨ ਕਨਾਲਾਂ 'ਚ ਕਹਿੰਦਾ ਕੋਠੀ ਬਣਾਈ ਆ। ਅਤੇ ਮੈਂ ਕਿਹਾ ਘਰ ਨੂੰ ਲੈ ਗਿਆ ਮੈਨੂੰ ਅੰਕਲ, ਕਹਿੰਦਾ ਕਸ਼ਮੀਰੇ। ਮੈਂ ਕਿਹਾ ਅੰਕਲ ਜੀ ਇੰਨੀ ਤਰੱਕੀ ਕਿੱਦਾਂ ਕਰ ਲਈ? ਕਹਿੰਦਾ ਵੀ ਫੈਨਸ ਖੋਲ੍ਹੀ ਸੀ ਅਸੀਂ, ਵੀ ਇੱਦਾਂ ਇੱਦਾਂ ਕਰਕੇ ਉਹਦੇ ਵਿੱਚ ਵਿਆਜ ਪਾ ਪਾ ਕੇ ਕਹਿੰਦਾ ਇੱਦਾਂ ਕਰ ਲਈ ਦੀ ਵਿਆਜ 'ਤੇ, ਕਹਿੰਦਾ ਕੀਤਾ ਆ ਕੰਮ। ਮੈਂ ਕਿਹਾ ਅੱਛਾ ਜੀ। ਅਤੇ ਕਹਿੰਦਾ ਤੂੰ ਵੀ ਦੁਕਾਨੀ ਦਾ, ਤੂੰ ਵੀ ਕਹਿੰਦਾ ਪੈਸਾ ਪਾ ਲਾ ਵਿੱਚ। ਮੈਂ ਕਿਹਾ ਜੀ ਮੇਰੇ ਕੋਲ ਤਾਂ ਹੈ ਹੀ ਨਹੀਂ। ਕਹਿੰਦਾ ਜਗ੍ਹਾ ਤਾਂ ਹੈਗੀ ਆ, ਕਹਿੰਦਾ ਜਗ੍ਹਾ ਰੱਖ ਦੇ ਆਪਣੀ। ਅਤੇ ਮੈਂ ਕਿਹਾ ਠੀਕ ਆ ਜੀ। ਮੈਂ ਜਗ੍ਹਾ ਮੇਰੀ ਰਖਾ ਤੀ ਇਹਨਾਂ ਨੇ, ਧੱਕੇ ਮਗਰ ਪੈ ਪੈ ਕੇ ਰੋਜ਼ ਫੋਨ, ਜਗ੍ਹਾ ਰੱਖ ਦੇ ਆਪਣੀ, ਤੈਨੂੰ ਅਸੀਂ ਰਖਾਉਂਦੇ ਤੇਰੀ ਇੱਦਾਂ ਉੱਦਾਂ। ਮੈਨੂੰ ਨਹੀਂ ਪਤਾ ਸੀ ਇਹਨਾਂ ਦੇ ਮਨ 'ਚ ਕੀ ਆ। ਜਗ੍ਹਾ ਵੀ ਰਖਾਤੀ, ਮੇਰੇ ਘਰ ਵਾਲੀ ਦੇ ਨਾਂ 'ਤੇ ਵੀ ਲੋਨ ਚੜ੍ਹਾ ਤੇ, ਮੇਰੀ ਮੇਰੀ ਭੈਣ ਜਿਹੜੀ ਹੈ ਮੇਰੇ ਕੋਲ ਰਹਿੰਦੀ ਉਹਦੇ ਨਾਂ 'ਤੇ ਵੀ ਮੇਰੇ ਲੋਨ ਚੜ੍ਹਾ ਤੇ ਇਹਨਾਂ ਨੇ। ਅਤੇ ਆਪਣੇ ਦਵਿੰਦਰ ਭਾਜੀ ਇੱਕ ਰਸੂਲਪੁਰ ਵਾਲਾ, ਉਹ ਵੀ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ ਸੀ। ਕਹਿੰਦੇ ਪੱਚੀ ਲੱਖ ਰੁਪਈਆ ਪੂਰਾ ਕਰ ਵੀ ਤੈਨੂੰ ਕਿਸੇ ਸਕੀਮ 'ਚ ਪਾਵਾਂਗੇ ਅਸੀਂ ਵਧੀਆ 'ਚ। ਅਤੇ ਬਾਈ ਲੱਖ ਪਝੱਤਰ ਹਜ਼ਾਰ ਰੁਪਈਆ ਇਹਨਾਂ ਤੋਂ ਮੈਂ ਲੈਣਾ ਸੀਗਾ। ਹੁਣ ਥੋੜ੍ਹੇ ਪੈਸੇ ਘੱਟਦੇ ਸੀ ਪੱਚੀ ਲੱਖ ਹੋਣ 'ਚ। ਅਤੇ ਉਦੋਂ ਬਾਅਦ ਮੇਰਾ ਰਾਮਾ ਭਾਜੀ ਮੋਟਰਸਾਈਕਲ ਵਾਲਾ, ਉਹਦਾ ਪੰਜਾਹ ਹਜ਼ਾਰ ਰੁਪਈਆ ਮੈਂ ਵਿੱਚੋਂ ਇਹਨੂੰ ਰਾਮੇ ਨੇ ਮੈਨੂੰ ਦਿੱਤਾ ਅਤੇ ਮੈਂ ਉਹਨੂੰ ਦਿੱਤਾ। ਪ ਪੰਤਾਲੀ ਲੱਖ ਰੁਪਈਆ ਦੂਜੇ ਰਾਮੇ ਦਾ, ਆਪਣੇ ਸੀਟ ਕਵਰ ਵਾਲੇ ਭਾਜੀ ਦਾ, ਦਵਿੰਦਰ ਭਾਜੀ ਦਾ ਦੋ ਲੱਖ ਵੀਹ ਹਜ਼ਾਰ ਰੁਪਈਆ। ਅਤੇ ਹੁਣ ਮੈਨੂੰ ਕਹਿੰਦੇ ਸੀ, ਕਹਿੰਦੇ ਚੱਲ ਤੇਰਾ ਬਾਈ ਲੱਖ ਪਝੱਤਰ ਹਜ਼ਾਰ ਰੁਪਈਆ ਆ ਗਿਆ ਅਤੇ ਤੂੰ ਸਾਡੇ ਕਾਗਜ਼ ਪੱਤਰ ਲੈ ਆ ਅਤੇ ਤੈਨੂੰ ਕਿਸੇ ਸਕੀਮ 'ਚ ਪਾ ਦਈਏ ਅਸੀਂ। ਮੈਂ ਕਿਹਾ ਠੀਕ ਹੈ ਜੀ। ਜਦੋਂ ਮੈਂ ਗਿਆ ਅਤੇ ਕਾਗਜ਼ ਪੱਤਰ ਸੋਲਾਂ ਤਰੀਕ ਦੇ ਮੈਂ ਫੜਾਇਆ ਇਹਨਾਂ ਨੂੰ। ਕਹਿੰਦੇ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੇਰੇ ਅਸੀਂ ਨਾਲੇ ਸਕੀਮ 'ਚ ਪਾਉਂਦੇ, ਨਾਲੇ ਜਿੰਨਾ ਵਿਆਜ ਹੈਗਾ ਵੀ ਉਹ ਤੈਨੂੰ ਦੇ ਦਿੰਦੇ ਹਾਂ। ਦਸ ਤਰੀਕ ਨੂੰ ਜਿੱਦਾਂ ਮੈਨੂੰ ਅੱਗੇ ਇੱਕ ਵਾਰੀ ਵਿਆਜ ਦਿੱਤਾ ਇਹਨਾਂ ਨੇ, ਤਿੰਨ ਚਾਰ ਮਹੀਨਿਆਂ ਦਾ ਦਿੱਤਾ ਹੀ ਨਹੀਂ। ਅਤੇ ਮੁੜ ਕੇ ਕਹਿੰਦਾ ਅੱਜ ਮੈਂ ਵੀਹ ਤਰੀਕ, ਅੱਜ ਮੈਂ ਪੈਸੇ ਲੈਣ ਗਿਆ। ਕਹਿੰਦਾ ਕਿਹੜੇ ਪੈਸੇ? ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਗੱਲ ਆ ਵੀ ਜਿਹੜੇ ਮੈਂ ਤੈਨੂੰ ਦਿੱਤੇ ਆ, ਹੋਰ ਕਿਹੜੇ ਪੈਸੇ? ਕਹਿੰਦਾ ਮੈਂ ਤਾਂ ਤੇਰੇ ਤੋਂ ਲਏ ਹੀ ਨਹੀਂ। ਇੱਦਾਂ ਜਾਣੀ ਮਾਂ ਪਿਓ ਪਵਨ ਅਤੇ ਇਹਦਾ ਡੈਡੀ ਪਵਨ ਦਾ, ਇਹ ਸਾਰੇ ਜਣੇ ਬਹਿ ਗਏ। ਅਤੇ ਕਹਿੰਦੇ ਜੇ ਤੂੰ ਰੌਲਾ ਰੌਲੀ ਪਾਈ, ਸਾਡੇ ਤੇਰਾ ਸਾਡੇ ਕੋਲ ਚੈੱਕ ਪਿਆ, ਕਹਿੰਦੇ ਅਸੀਂ ਚੈੱਕ ਲਾ ਕੇ ਤੈਨੂੰ ਪੰਜ ਸਾਲ ਦੀ ਸਜ਼ਾ ਅਤੇ ਜਿੰਨੇ ਅਸੀਂ ਪੈਸੇ ਭਰਾਂਗੇ ਉੱਤੇ ਕਹਿੰਦੇ ਤੈਨੂੰ ਦੇਣੇ ਪੈਣੇ ਆ। ਅਤੇ ਮੈਂ ਕਿਹਾ ਅੰਕਲ ਜੀ ਉਹਦਾ ਚੈੱਕ ਤੁਸੀਂ ਉੱਦਾਂ ਲਿਆ ਆ ਵੀ ਜੇ ਜਿਹੜੇ ਪੈਸੇ ਅਸੀਂ ਤੈਨੂੰ ਦਿੱਤੇ ਆ, ਵੀ ਜਿੱਦਾਂ ਤੂੰ ਜਿੱਦਾਂ ਤੁਸੀਂ ਮੈਨੂੰ ਪੈਸੇ ਦਿੱਤੇ ਆ ਅਤੇ ਵੀ ਉਹਦਾ ਵੀ ਚੈੱਕ ਚਾਹੀਦਾ ਸਾਨੂੰ, ਜਿੰਨੇ ਪੈਸੇ ਸਾਨੂੰ ਦਿੱਤੇ ਆ। ਮੈਂ ਕਿਹਾ ਮੈਂ ਤਾਂ ਤੁਹਾਨੂੰ ਤਾਂ ਚੈੱਕ ਦਿੱਤਾ ਆ।
ਤੇ ਕਹਿੰਦੇ ਨਹੀਂ ਨਹੀਂ, ਕਹਿੰਦੇ ਅਸੀਂ ਇੱਦਾਂ ਨਹੀਂ ਸੀ, ਕਹਿੰਦੇ ਚੈੱਕ ਤੂੰ ਸਾਨੂੰ ਆਪ ਦਿੱਤਾ, ਕਹਿੰਦੇ ਵੀ ਤੂੰ ਸਾਡੇ ਕੋਲ ਪੈਸੇ ਲਏ ਆ। ਲਓ ਜੀ, ਮੈਂ ਕਿਹਾ। ਅਤੇ ਕਹਿੰਦੇ ਮੁੜ ਕੇ ਕਹਿੰਦੇ ਤੇਰੇ ਨਿਆਣਿਆਂ ਤੋਂ ਵੀ ਅਸੀਂ ਨਾਂ ਨੂੰ ਲਿਖਾ ਕੇ ਲਿਆਏ ਹਾਂ ਸਾਰੇ। ਅਤੇ ਮੈਂ ਕਿਹਾ ਉਹ ਕਾਹਦੇ ਜੀ? ਅਤੇ ਕਹਿੰਦੇ ਇੱਦਾਂ ਇੱਦਾਂ ਕਰਕੇ ਵੀ ਜੇ ਤੂੰ ਸਾਡੇ ਨਾਲ ਰੌਲੀ ਰੂਲੀ ਪਾਈ ਤਾਂ ਤੇਰੇ ਨਾਲ ਉੱਦਾਂ ਹੀ ਅਸੀਂ ਇੰਨੇ ਇੰਨੇ ਪੈਸੇ ਕੱਢ ਦੇਣੇ ਆ, ਵੀ ਇੰਨੇ ਉਹਦੇ ਕੋਲ ਲੈਣੇ, ਇੰਨੇ ਉਹਦੇ ਕੋਲ ਲੈਣੇ ਆ। ਪਿੰਡ ਦੇ ਪਤਾ ਨਹੀਂ ਪਤਾ ਨਹੀਂ ਕਿਹਦੇ ਕਿਹਦੇ ਨਾਂ ਲਿਖੇ ਹੋਆ, ਤਾਂ ਉਹ ਜਾਣੀ ਪਿੰਡ ਦੇ ਤਾਂ ਲੱਗਦੇ ਨਹੀਂ ਸੀ ਉਹਨਾਂ ਨੂੰ, ਪਤਾ ਨਹੀਂ ਹੋਰੇ ਕਿਸੇ ਦੇ ਨਾਂ ਲਿਖੇ ਹੋਆ ਇਹਨਾਂ ਨੇ। ਜਾਣੀ ਨਿਆਣਿਆਂ ਕੋਲ ਲਿਖਾ ਕੇ ਲੈ ਗਿਆ ਉੱਦਾਂ ਹੀ ਆਪਣੀ ਮ ਮਰਜ਼ੀ ਨਾਲ ਹੀ। ਅਤੇ ਮੇਰੀ ਮੌਤ ਦੇ ਜ਼ਿੰਮੇਵਾਰ ਪਵਨ ਕੁਮਾਰ ਅਤੇ ਇਹਦੇ ਮਾਂ ਪਿਓ ਆ, ਅਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਅਤੇ ਜੋ ਮੇਰੇ ਸਿਰ 'ਤੇ ਇਹਨਾਂ ਨੇ ਕਰਜ਼ਾ ਚੜ੍ਹਾਇਆ ਉਹ ਲੈਣਾ ਚਾਹੀਦਾ। ਭਾਜੀ ਜਿੰਨੇ ਜਿਨ੍ਹਾਂ ਜਿਨ੍ਹਾਂ ਦਾ ਮੈਂ ਵਿੱਚ ਨਾਂ ਲਿਆ, ਉਹਨਾਂ ਉਹਨਾਂ ਦੇ ਪੈਸੇ ਮੁੜਨੇ ਚਾਹੀਦੇ, ਕਿਉਂਕਿ ਉਹਨਾਂ ਨੇ ਵੀ ਵਿਚਾਰਿਆਂ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਮੈਨੂੰ ਫੜਾਏ ਆ। ਤਾਂ ਚਲੋ ਜੀ, ਜੈ ਗੁਰਦੇਵ, ਧੰਨ ਗੁਰਦੇਵ।
ਜ਼ਿਲ੍ਹਾ ਜਲੰਧਰ ਦੀ ਸਬ ਤਹਿਸੀਲ ਫਿਲੌਰ ਦੇ ਅਧੀਨ ਆਉਂਦੇ ਪਿੰਡ ਗੜਾ ਦੇ ਰਹਿਣ ਵਾਲੇ ਕਸ਼ਮੀਰ ਲਾਲ ਪੁੱਤਰ ਜੀਤ ਰਾਮਨੀ ਨੇ ਇੱਕ ਫਾਈਨੈਂਸਰ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਕਰਨ ਤੋਂ ਪਹਿਲਾਂ ਕਸ਼ਮੀਰ ਲਾਲ ਨੇ ਇੱਕ ਵੀਡੀਓ ਬਣਾਈ ਅਤੇ ਆਪਣੀ ਦਰਦ ਭਰੀ ਕਹਾਣੀ ਬਿਆਨ ਕੀਤੀ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਕਸ਼ਮੀਰ ਲਾਲ ਤਿੰਨਾਂ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਉਸ ਦੇ ਬੱਚੇ ਅਜੇ ਨਾਬਾਲਗ ਹਨ। ਘਰ ਵਿੱਚ ਇਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ ਸੀ, ਆਓ ਦੇਖਦੇ ਹਾਂ ਪੂਰਾ ਮਾਮਲਾ।
ਅੱਜ ਕਸ਼ਮੀਰਾ ਲਾਲ ਪੁੱਤਰ ਜੀਤ ਰਾਮ, ਜੋ ਕਿ ਪਿੰਡ ਗੜੇ ਦਾ ਵਸਨੀਕ ਹੈ ਔਰ ਤਿੰਨਾਂ ਭੈਣਾਂ ਦਾ ਇਕਲੌਤਾ ਭਰਾ ਹੈ, ਉਸ ਦੇ ਦੋ ਬ- ਬੱਚੇ, ਇੱਕ ਲੜਕਾ ਇੱਕ ਲੜਕੀ ਹਨ, ਜੋ ਕਿ ਹਾਲੇ ਉਹ ਨਾਬਾਲਗ ਨੇ, ਚੌਦਾਂ ਪੰਦਰਾਂ ਸਾਲ ਦੇ ਹਨ। ਔਰ ਕਸ਼ਮੀਰਾ ਲਾਲ ਨੂੰ ਸਾਡੇ ਲਾਗਲੇ ਪਿੰਡ ਸੈਫਾਬਾਦ ਤੋਂ ਇੱਕ ਫਾਈਨੈਂਸਰ ਜਿਹੜਾ ਜੋ ਕਿ ਪੰਜਾਬ ਦਾ ਨਹੀਂ ਹੈ, ਉਹ ਗੈਰ ਕਾਨੂੰਨੀ ਢੰਗ ਨਾਲ ਫਾਈਨੈਂਸ ਚਲਾ ਰਿਹਾ। ਉਸਨੇ ਇਸ ਨੂੰ ਉਕਸਾਇਆ ਕਿ ਤੇਰੇ ਪੈਸੇ ਜਿਹੜੇ ਫਾਈਨੈਂਸ ਵਿੱਚ ਲਵਾ ਦਿੰਨੇ ਆ। ਉਸਨੇ ਉਸ ਦੀ ਵੀਡੀਓ ਮੁਤਾਬਕ ਪਤਾ ਲੱਗਦਾ ਕਿ ਇਸ ਨੂੰ ਕਿਹਾ ਕਿ ਪੈਸੇ ਦੇ, ਪਰ ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹਨ। ਪਰ ਫਿਰ ਵੀ ਉਹਨੂੰ ਮਜਬੂਰ ਕੀਤਾ ਕਿ ਤੂੰ ਆਪਣਾ ਘਰ ਗਿਰਵੀ ਰੱਖ ਦੇ। ਉਸਨੇ ਇਹਨਾਂ ਦੇ ਝਾਂਸੇ ਵਿੱਚ ਆ ਕੇ ਜਿਹੜੇ ਆਪਣਾ ਘਰ ਗਿਰਵੀ ਰੱਖਿਆ, ਆਪਣੇ ਯਾਰਾਂ ਦੋਸਤਾਂ ਤੋਂ, ਆਪਣੇ ਭੈਣਾਂ ਭਰਾਵਾਂ ਤੋਂ ਪੈਸੇ ਫੜ ਕੇ ਕਰੀਬ ਪੱਚੀ ਲੱਖ ਦੇ ਕਰੀਬ ਉਹਨੂੰ ਪੈਸੇ ਦੇ ਦਿੱਤੇ। ਔਰ ਜਦੋਂ ਉਸਨੇ ਕਾਫੀ ਸਮੇਂ ਬਾਅਦ ਪੈਸਿਆਂ ਦੀ ਮੰਗ ਕੀਤੀ ਤਾਂ ਉਸ ਨੂੰ ਉਲਟਾ ਡਰਾਇਆ ਗਿਆ ਕਿ ਤੇਰੇ ਤੇਰਾ ਜਿਹੜਾ ਇੱਕ ਸਾਡੇ ਪਾਸ ਚੈੱਕ ਪਿਆ ਹੈ, ਉਸ ਨੂੰ ਅਸੀਂ ਜਿਹੜਾ ਅ, ਬੈਂਕ ਵਿੱਚ ਲਗਾ ਕੇ ਤੇਰੇ ਤੇ ਕੇਸ ਕਰਾਂਗੇ, ਉਸ ਦੀ ਰਿਕਵਰੀ ਕਰਾਂਗੇ। ਉਲਟਾ ਦੇਣ ਦੀ ਬਜਾਏ ਉਸ ਤੋਂ ਪੈਸੇ ਮੰਗਣ ਦੀ ਗੱਲ ਕਰਨ ਲੱਗੇ। ਅੱਗੇ ਉਹ ਤੇ ਉਸ ਨੂੰ ਆਖਣ ਲੱਗੇ ਕਿ ਤੇਰੇ ਬੱਚਿਆਂ ਦੇ ਵੀ ਅਸੀਂ ਨਾਂ ਲਿਖ ਲਿਆਂਦੇ ਹਨ ਔਰ ਤੇਰੇ ਆਂਢ ਗੁਆਂਢ ਦੇ ਵੀ ਨਾਂ ਲਿਖ ਲਿਆਂਦੇ ਹਨ, ਅਸੀਂ ਤੈਨੂੰ ਵੱਡੇ ਪੱਧਰ ਤੇ ਤੰਗ ਪਰੇਸ਼ਾਨ ਕਰਾਂਗੇ। ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਔਰ ਉਸਨੇ ਉਸ ਨੂੰ ਇੰਨਾ ਮਜਬੂਰ ਕੀਤਾ ਕਿ ਉਹ ਖੁਦਕੁਸ਼ੀ ਕਰਨ ਤੇ ਮਜਬੂਰ ਹੋ ਗਿਆ। ਉਹਨੇ ਅੱਜ ਆਪਣੀ ਆਤਮ ਲੀਲਾ ਜਿਹੜੀ ਆ ਖਤਮ ਕਰ ਦਿੱਤੀ ਹੈ।
ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਫੜ ਕੇ ਜਲਦੀ ਤੋਂ ਜਲਦੀ ਜਿਹੜਾ ਜੇਲ੍ਹਾਂ ਵਿੱਚ ਭੇਜਿਆ ਜਾਵੇ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਜਿਹੜਾ ਪਰਿਵਾਰ ਆ, ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦਾ ਜਿਹੜਾ ਹੁਣ ਪਾਲਣ ਪੋਸ਼ਣ ਬਹੁਤ ਔਖਾ ਹੈ ਔਰ ਇਸ ਕਰਕੇ ਇਹਨਾਂ ਨੂੰ ਕੋਈ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਔਰ ਸਰਕਾਰ ਤੋਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਪਰਿਵਾਰ ਦੇ ਕਿਸੇ ਇੱਕ ਵਿਅਕਤੀ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ। ਔਰ ਇਹ ਜਿਹੜਾ ਸਾਰਾ ਮਾਮਲਾ ਆ, ਜਨਾਬ ਪੰਜਾਬ ਦੇ ਪ੍ਰਧਾਨ ਸਤਿਕਾਰਯੋਗ ਕਰੀਮਪੁਰੀ ਸਾਹਿਬ ਜੀ ਦੇ ਧਿਆਨ ਵਿੱਚ ਹੈ ਔਰ ਉਹਨਾਂ ਨੇ ਦੱਸ ਸਾਨੂੰ ਕਿਹਾ ਕਿ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਹਸਪੀਟਲ ਲੈ ਕੇ ਜਾਓ, ਉਸ ਦੀ ਭਾਲ ਕਰੋ। ਅਸੀਂ ਭਾਲ ਕਰਕੇ ਸਾਡੇ ਪਿੰਡ ਦੇ ਸਾਥੀਆਂ ਨੇ, ਸਾਡੇ ਸਰਪੰਚ ਸਾਹਿਬ ਨਾਲ, ਸਾਡੇ ਆਪਣੇ ਅਮਰਜੀਤ ਸੋਨੂ ਪੰਚ ਜੀ, ਬਲਦੇਵ ਰਾਜ ਪੰਚ ਜੀ, ਜਿਹੜੇ ਕਿ ਹੁਣ ਉਹਨਾਂ ਦੀ ਡੈੱਡ ਬੋਡੀ ਲੈਣ ਲੁਧਿਆਣੇ ਗਏ ਹੋਏ ਨੇ ਔਰ ਡੈੱਡ ਬੋਡੀ ਲੈ ਕੇ ਆ ਰਹੇ ਨੇ, ਉਸ ਨੂੰ ਜਿਹੜਾ ਹਸਪੀਟਲ ਦੇ ਵਿੱਚ ਜਮ੍ਹਾਂ ਕਰਾਇਆ ਜਾਵੇਗਾ। ਔਰ ਬਾਕੀ ਦਾ ਜਿਹੜਾ ਹੈਗਾ, ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਉਹਦਾ ਜਿਹੜਾ ਸੰਸਕਾਰ ਆ ਉਹ ਨਹੀਂ ਕੀਤਾ ਜਾਊਗਾ। ਧੰਨਵਾਦ ਜੀ।
ਇਸ ਬਾਰੇ ਸਰ ਅਹ, ਥਾਣਾ ਫਿਲੌਰ ਪੁਲਿਸ ਨੂੰ ਇਤਲਾਹ ਕੀਤੀ?
ਹਾਂਜੀ, ਇਤਲਾਹ ਕੀਤੀ। ਪ੍ਰਸ਼ਾਸਨ ਤਕਰੀਬਨ ਜਿਹੜਾ ਪੂਰਾ ਸਾਡੇ ਨਾਲ ਆ, ਪੂਰਾ ਸਾਡਾ ਸਾਥ ਦੇ ਰਿਹਾ ਔਰ ਉਹਨਾਂ ਨੇ ਉਹਨਾਂ ਦੇ ਘਰ ਤੇ ਰੇਡ ਵੀ ਕੀਤੀ ਹੈ, ਸ਼ਾਇਦ ਉਹਨਾਂ ਦੇ ਇੱਕ ਵਿਅਕਤੀ ਨੂੰ ਰਾਉਂਡ ਅਪ ਵੀ ਕਰ ਲਿਆ ਹੈ। ਔਰ ਪ੍ਰਸ਼ਾਸਨ ਲਗਾਤਾਰ ਪਰਿਵਾਰ ਔਰ ਪਿੰਡ ਦੇ ਨਾਲ ਆ ਔਰ ਪਿੰਡ ਦੀ ਪੰਚਾਇਤ ਔਰ ਸਾਰਾ ਨਗਰ ਜਿਹੜਾ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ, ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਔਰ ਖੜੇ ਰਹਿਣਗੇ।